ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਬਾਈ ਤਾਜ਼ੀ ਸੂਈ ਹੈ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਬਾਈ ਕੋਲ ਟੌਪ ਬਰੀਡ ਔਸਰ ਝੋਟੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਪਏਗੀ ਆਪਾਂ ਨੂੰ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਸ਼ਹਿਰ ਹੀ ਮੰਨ ਲਓ ਜੀ।
ਓਕੇ ਬਾਈ।
ਹਾਂ।
ਮੋਬਾਈਲ ਨੰਬਰ ਬੋਲ ਦਿਓ।
9501417931 ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਵਹਿੜ ਸੂਈ ਹੈ ਵੀਰੇ, ਕੱਲ ਹੀ, ਕੱਲ ਦੁਪਹਿਰੇ ਸੂਈ ਹੈ ਇਹ।
ਓਕੇ।
ਵੱਛੀ ਮਗਰ ਆ, ਜੇਰ ਦੀ ਆਪਣੇ ਕੋਲ ਵੀਡੀਓ ਬਣੀ ਵੀ ਹੈ।
ਵੱਛੀ ਬੜੀ ਚੰਗੀ ਹੈ ਨਾ।
ਵੱਛੀ ਬੋਇਆ ਸ਼ਹਿਰ ਦੀ ਵੱਛੀ ਹੈ ਵੀਰੇ।
ਕਿਆ ਬਾਤ ਆ, ਬੱਚਾ ਦੇਖੋ ਕੁਆਲਿਟੀ ਦਾ।
ਬਹੁਤ ਚੰਗਾ ਬੱਚਾ।
ਗੁਲਾਬੀ ਫੁੱਲ ਬਰੀਡ ਤੇ ਸੂਈ ਸਵਾਈ ਬੱਚਾ ਵੱਛੀ ਦੇਤੀ, ਜੇਰ ਦੀ।
ਜੇਰ ਦੀ ਆਪਣੇ ਕੋਲ ਵੀਡੀਓ ਬਣੀ ਵੀ ਹੈ।
ਓਕੇ ਬਾਈ।
ਹਾਂ।
ਫੁੱਲ ਕੱਦ, ਫੁੱਲ ਬਰੀਡ, ਢਾਂਚਾ ਕਮਾਲ ਆ ਹਨਾ ਬਾਈ?
ਇੱਕ ਨੰਬਰ ਆ ਵੀਰੇ।
ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਕੇ, ਪਹਿਲਾਂ ਧਾਰਾਂ ਹੀ ਮਾਰ ਦਿੰਨੇ ਆ।
ਮਾਰ ਦੇ ਬਾਈ, ਕੋਈ ਚੱਕਰ ਨਹੀਂ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖੋ ਦੁੱਧ ਵਾਲੀ ਬਈ, ਕਿਆ ਬਾਤ ਆ। ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ ਫਿਰ?
ਇਹਦਾ 6-7 ਕਿਲੋ ਬੋਲਾ ਨੂੰ ਕੱਢਤਾ ਵੀਰੇ ਆਪਾਂ।
ਓਕੇ।
ਹਾਂ।
ਠੀਕ ਆ ਬਾਈ। ਫੁੱਲ ਕੱਦ ਆ, ਪੂਰੀ ਪਲੀ ਵੀ ਆ, ਛੋਟੀ ਨਾ ਮੰਨਿਓ ਬਾਈ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਲੈ ਚਵਾਈ ਦੇਖੋ ਬਾਈ, ਚੋਣ ਬੜਾ ਚੰਗਾ ਨਾ ਬਾਈ।
ਇੱਕ ਨੰਬਰ ਦੀ।
ਮੋਟੀ ਮੋਟੀ ਚਵਾਈ ਆ, ਜਿਵੇਂ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਿਆਣਾ ਪਾਲਾ ਨਾ ਪਾਲਾ।
ਨਿਆਣਾ ਵੀ ਬਾਈ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਬੜੀ ਚੰਗੀ ਚਵਾਈ ਆ ਯਾਰ, ਬੜੀ ਠੰਡੀ ਆ ਨਾ ਵਹਿੜ।
ਇੱਕ ਨੰਬਰ ਆ ਵੀਰੇ ਯਾਰ, ਗੱਲ ਹੀ ਕੋਈ ਨਹੀਂ।
ਲੈ ਦੁਬਾਰੇ ਲੇਵਾ ਚੈੱਕ ਕਰਵਾਉਂਦੇ ਆ। ਲੈ ਕਮਾਲ, ਐ ਪੀੜ੍ਹੀ ਦੇ ਪਾਵੇ ਵਰਗੇ ਥਣ ਆ, ਕੱਲਾ ਕੱਲਾ ਥਣ। ਪਛਾਂ ਤੋਂ ਦੇਖੋ ਬਈ, ਢਿੱਲਾਂ ਢੁੱਲਾਂ ਹਜੇ ਬਹੁਤ ਹੁੰਦੀਆਂ, ਸ਼ਾਮ ਤੱਕ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੂ। ਇਧਰੋਂ ਲੇਵਾ ਚੈੱਕ ਕਰ ਲਓ। ਲੈ, ਬਾਹਲੀ ਸਫਾਈ ਹੈ ਨਾ ਲੇਵੇ ਦੀ।
ਥੋੜੀ ਕੈਮਰੇ ਤੋਂ ਜੱਕਦੀ ਹੈ।
ਹੋਲੀ ਮੜੀ ਤੋਰੀਂ। ਸਾਰੀਆਂ ਗੱਲਾਂ ਓਕੇ ਆ ਬਾਈ। ਜੇਰ ਦੀ ਬਾਈ ਕੋਲੇ ਵੀਡੀਓ ਆ, ਬੱਚਾ ਮਗਰ ਵੱਛੀ ਆ, ਵਹਿੜ ਚੰਗੀ ਆ, ਵੱਡੇ ਢਾਂਚੇ ਦੀ ਆ, ਕੱਦ, ਪ੍ਰਿੰਟ, ਬਰੀਡ, ਚਵਾਈ ਚੁਈ ਓਕੇ ਆ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਬਾਈ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ।
ਬਾਕੀ ਨਾ ਵੀਰੇ ਥੋੜੀ ਜਾਕੇ ਜਾਏ, ਕੱਲ ਹੀ ਸੂਈ ਆ ਵਹਿੜ।
ਠੀਕ ਆ ਬਾਈ।
ਹਾਂ। ਬਾਕੀ ਜੇ ਕੁੱਖਾਂ ਕਾਖਾਂ ਚੱਕਾਂ ਰੱਜ ਪੁੱਜ ਕੇ ਹੋਰ ਹੀ ਬਣ ਜਾਣਾ ਵਹਿੜ ਨੇ।
ਸਹੀ ਆ ਬਾਈ, ਸਹੀ ਆ। ਲੈ ਬਰੀਡ ਤੇ ਕੱਦ ਦਾ ਅੰਦਾਜ਼ਾ ਲਾ ਲਿਓ, ਕਿਆ ਬਾਤ ਆ। ਪੂਰੀ ਪਲੀ ਵੀ ਵਹਿੜ ਆ ਕਿ ਨਹੀਂ ਜੀ?
ਹਾਂ ਬਾਈ, ਪੂਰੀ ਫੁੱਲ।
ਲੱਸੀ ਨਹੀਂ, ਲਾਮੀ ਨਹੀਂ, ਛੋਟੀ ਨਹੀਂ। ਥਣ ਵੀ ਇੱਕ ਨੰਬਰ ਆ, ਚੋਣ ਵੀ ਇੱਕ ਨੰਬਰ ਆ। ਕੋਈ ਬਾਈ ਨੇ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕੀ ਮੁੱਲ ਆ ਵੀਰੇ ਜਾਇਜ਼ ਆ?
ਬਸ ਇਹਦਾ ਮੁੱਲ ਨਹੀਂ ਕਰਨਾ ਵੀਰੇ, 80 ਚੋਂ 1000 ਰੁਪਏ ਛੋੜ ਕਰ ਦਾਂਗੇ।
80,000 ਚੋਂ ਬਾਈ ਕਹਿੰਦਾ 1000 ਰੁਪਿਆ ਛੋੜ ਹੋ ਜੂਗੀ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਆ ਬਾਈ। ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ, ਲੈਣ ਦੇਣ ਵਾਲਾ ਮੁੱਲ ਆ ਬਾਈ। ਅੱਗੇ ਵੀਰੇ 2 ਨੰਬਰ, ਕਿੰਨੇ ਦਿਨ ਲਊ ਜੀ?
ਇਹ ਵੀਰੇ 2-4 ਕੁ ਦਿਨ ਵੱਛੀ ਕੱਢਦੀ ਆ।
ਓਕੇ।
ਇਹ ਵੀ ਦੂਜਾ ਸੂਆ, ਕੱਦ ਕੁੱਦ ਬਹੁਤ ਵੱਡਾ ਵੱਛੀ ਦਾ, ਫਾਰਮ ਚੋਂ ਲੈਤੀ ਆਪਾਂ ਇਹ।
ਸਹੀ ਆ।
ਤੇ ਦੁੱਧ ਦੇ ਦੂ 30 ਕਿਲੋ ਵੱਛੀ।
ਓਕੇ ਬਾਈ।
ਅਜੇ ਢਿੱਲ ਢੁੱਲ ਬਹੁਤ ਪਈ ਹੈ।
ਫੁੱਲ ਵੱਡਾ ਢਾਂਚਾ ਬਾਈ।
ਬਹੁਤ ਢਿੱਲ ਢੁੱਲ ਪਈ ਆ ਵੱਛੀ ਦੇ ਹਜੇ।
ਕੱਲੀ ਕੱਚੀ ਕੱਚੀ ਆ ਬਾਈ, ਪੋਲੀ ਬਾਹਲੀ ਪਈ ਆ ਹਜੇ।
ਬਾਹਲੀ ਬਾਈ, ਜਿੱਦੇ ਤਿਆਰ ਹੋ ਗਈ ਵੱਛੀ ਨੇ ਗੱਲਾਂ ਕਰਾ ਦੇਣੀਆਂ।
ਗੱਲਾਂ ਕਰਾ ਦੇਣੀਆਂ। ਥਣ ਦੇਖੋ ਮੁੱਠੀ ਵਾਲਾ, ਕੱਲਾ ਕੱਲਾ ਥਣ, ਚਵਾਈ ਬਹੁਤ ਚੰਗੀ ਨਿਕਲੂ ਜਿਹੜੇ
ਇੱਕ ਨੰਬਰ ਚਵਾਈ ਵੀਰੇ, ਆਪਾਂ ਪਾਸ ਕਰਕੇ ਲੈਤੀ ਹੈ।
ਠੀਕ ਆ ਬਾਈ।
ਥਣਾਂ ਥੁਣਾ ਕੰਨੀਓਂ ਤਾਂ ਵਹਿਮ ਹੀ ਨਾ ਮੰਨੇ ਬੰਦਾ ਕੋਈ।
ਠੰਡੀ ਦੇਖ ਬਾਈ ਕਰਮ ਵਾਲੀ, ਫੁੱਲ ਬਰੀਡ ਆਏ ਪਈ ਆ ਬਾਈ।
ਬਾਕੀ ਪੁੱਠੀ ਬਾਥੀ ਦੇਖ ਕੈਸੀ ਆ।
ਗੋਲ ਗੋਲ ਪਈ ਆ ਕਿ ਨਹੀਂ?
ਹਾਂ।
ਖੋਲੀਂ ਬਾਈ, ਤੋਰੀਂ। ਲੇਵਾ ਮਗਰ ਮੂਹਰਲਾ ਦੁੱਧ ਵਾਲਾ ਪੀਸ ਆ, ਦੇਖਿਓ ਮੂਹਰੇ ਧੁੰਨੀ ਤੱਕ ਲੇਵਾ ਪਿਆ। ਨਾੜ ਦੇਖੋ ਦੁੱਧ ਵਾਲੀ ਲੈ, ਕੱਲੀ ਕੱਲੀ ਨਾੜ ਨਾ ਤੇ ਥਣ ਮੁੱਠੀ ਵਾਲਾ ਇੱਕ ਨੰਬਰ ਆ। ਅਸਲ ਚੀਜ਼ ਆ ਇਹ, ਦੁੱਧ ਵਾਲਾ ਪੀਸ ਆ ਬਾਈ।
ਵੈਰਾਈਟੀ ਹੈ ਵੀਰੇ ਅਸਲ ਵੱਛੀ।
ਹਾਂ।
ਵੱਡੀ ਬਹੁਤ ਆ ਵੱਛੀ, ਛੋਟੀ ਛਾਟੀ ਨਾ ਮੰਨੇ ਬੰਦਾ ਕੋਈ।
ਛੋਟੀ ਨਾ ਮੰਨਿਓ, ਜਾਨ ਵਹਿੜ ਅੰਗ ਆ, ਕੋਈ ਐ ਨਹੀਂ ਵੀ ਸੂਇਆਂ ਚ ਵਹਿੜ, ਜਮਾ ਵਹਿੜ ਅੰਗ ਆ।
ਫਾਰਮ ਦੀ ਜਾਨ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ।
ਬਾਹਲੇ ਦਿਨਾਂ ਦੀ ਨਹੀਂ ਬਾਈ, 2-4 ਦਿਨ ਹੀ ਲਊ, ਭਰੀ ਫਿਰਦੀ ਹੈ।
ਸਹੀ ਆ ਬਾਈ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ।
4x4 ਹੀ ਆ ਮੂਹਰੋਂ ਪਿੱਛੋਂ।
ਹਾਂ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ। ਕੀ ਮੁੱਲ ਆ ਵੀਰੇ ਜਾਇਜ਼?
ਇਹ ਬਸ ਜੈਸ ਨੂੰ ਵੀਰੇ 92,000 ਦੀ ਵੱਛੀ ਆਪਾਂ ਦੇਣੀ ਆ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ, ਜਿੱਦਾਂ ਮਰਜ਼ੀ ਕਰਾ ਲਓ।
ਭਕਾਈ ਵਾਲਾ ਬੰਦਾ ਤਾਂ ਆਪਾਂ ਨੂੰ ਫੋਨ ਹੀ ਨਾ ਲਾਵੇ।
92,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ, ਠੀਕ ਆ ਕਿ ਨਹੀਂ? ਜਮਾ ਜਾਇਜ਼ ਮੁੱਲ ਆ ਬਾਈ। ਇਹੇ ਜਿਹੀ ਵਹਿੜ ਬਾਈ ਗੱਗੂ ਹੋਰ ਕਿਤੇ ਹੁੰਦੀ
ਬਾਈ 1.20 ਮੰਗਣਾ ਸੀ ਅਗਲੇ ਨੇ।
ਬਾਈ, ਲੱਖੋਂ ਬਾਹਰ ਰੁਪਏ ਮੰਗਣੇ, ਸਹੀ ਗੱਲ ਆ ਬਾਈ ਦੀ।
ਹਾਂ।
ਤੇ ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ, ਆਹ ਮੁੱਲ ਨਹੀਂ ਮਿਲਣਾ ਬਾਈ, ਠੀਕ ਆ ਕਿ ਨਹੀਂ? ਅੱਗੇ ਆ ਗਈ ਝੋਟੀ, ਕਿੰਨੀ ਕੁ ਉਮਰ ਹੈ ਇਹਦੀ ਬਾਈ?
ਕੱਟੀ ਵੀਰੇ ਦੋਂਦ ਦੇ ਦੰਦ ਝੱਕਦੀ ਆ ਹਜੇ, ਖੀਰੀ ਮੰਨ ਲਏ ਕੋਈ, ਦੋਂਦੀ ਮੰਨ ਲਈ।
ਠੀਕ ਆ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਬਾਈ ਇਹਦੀ ਮਾਂ ਪਹਿਲੇ ਸੂਏ ਸੂਈ ਵਾ, ਉਹਦੇ 14 ਕਿਲੋ ਦੁੱਧ ਸੀਗਾ।
ਠੀਕ ਆ ਬਾਈ।
ਤੇ ਉਹਦੀ ਕੱਟੀ ਹੁਣ ਦੁਬਾਰੇ ਇਹਦੀ ਮਾਂ ਸੂਣ ਵਾਲੀ ਮੰਨ ਕੇ ਚੱਲੀ, ਤਾਂ ਆਪਾਂ ਲੈਤੀ, ਆਪਾਂ ਕੱਟੀ ਨੂੰ ਲੈਂਦੇ ਨਹੀਂ।
ਓਕੇ।
ਬਾਹਲੀ ਚੰਗੀ ਕਰਕੇ ਲੈ ਲਈ।
ਕਿਹੜੇ ਟੀਕੇ ਦੀ ਆ, ਪਤਾ ਕੁਛ?
ਵੀਰੇ ਉਹ ਆਪਾਂ ਪੁੱਛ ਕੇ ਦੱਸ ਦਾਂਗੇ ਆਪਾਂ।
ਠੀਕ ਆ। ਫੇਸ ਬੜਾ ਚੰਗਾ, ਦੋਨੇ ਸਿੰਗ ਕਰਮ ਵਾਲੀ ਦੇ ਇੱਕੋ ਜਿਹੇ, ਊਂ ਝੋਟੀ ਬਰੀਡ ਵਾਲੀ ਆ।
ਹਾਂ, ਬਰੀਡ ਵਾਲੀ ਕੱਟੀ ਆ ਬਾਈ ਪੂਰੀ।
ਮੂੰਹੋਂ ਬੋਲਦੀ ਆ ਝੋਟੀ ਦਾ ਪੁੜਾ ਦਿਖਾ ਦੇ।
ਆਪਾਂ ਵੀ ਮਾੜਾ ਲੈਂਦੇ ਨਹੀਂ ਪੀਸ। ਇਹਦਾ ਬਾਹਲੀ ਚੰਗੀ ਕਰਕੇ ਕੱਟੀ ਲੈ ਲਈ ਆਪਾਂ।
ਸਹੀ ਗੱਲ ਆ। ਪਿੱਛੇ ਤੋਂ ਦੇਖੋ ਚੌੜੀ ਉੱਤੋਂ ਪੱਧਰ ਆ, ਝੋਲੀ ਨੇੜ ਤੋਂ ਚੈੱਕ ਕਰਵਾ ਦੂੰਗਾ।
ਚੌੜੀ ਚੂੜੀ ਬਹੁਤ ਆ।
ਚਾਰ ਥਣ ਹੋਣਗੇ ਲੈ।
ਥਣ ਚਾਰ ਆ ਵੀਰੇ।
ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ। ਤੋਰਦੀ।
ਯਾਰ ਖਿੱਚਦੀ ਆ ਮਾੜਾ ਜਿਹਾ ਬਾਈ, ਕੱਚੇ ਥਾਂ ਤੋਂ ਆਈ ਆ।
ਠੀਕ ਆ। ਕੀ ਮੁੱਲ ਆ ਜਾਇਜ਼?
ਬਸ ਇਹ 55,000 ਦੀ ਆਪਾਂ ਦੇਣੀ ਹੋਈ ਹੈ।
55,000 ਦੀ ਝੋਟੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਓ।
ਕੁਛ ਮਰਜ਼ੀ ਕਰਾਓ, 60 ਕਰਾ ਲਾ, 65 ਕਰਾ ਚੀਜ਼ ਆ ਵੀਰੇ ਯਾਰ।
ਪਰ ਝੋਟੀ ਇੱਕ ਚੀਜ਼ ਆ, ਦੋਨੇ ਪਿੱਠ ਪੁੜਾ, ਕੱਦ, ਵਜਨ, ਟੀਕੇ ਦੇ ਜਮਾ ਕਾਬਲ ਆ।
ਜਮਾ ਕਾਬਲ ਆ ਬਾਈ, ਹੀਟ ਕੱਢੂਗੀ ਝੋਟੀ ਬਸ ਹੁਣ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।